ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਟਾਈਮ ਆ। ਸਾਡੇ ਪਿਆਰੇ ਮਿੱਤਰ ਆ ਜੀ, ਦੋਸਤ ਕਰਨੈਲੀਅਸ ਸਿਬੀਆ ਸਾਹਿਬ ਦੀ ਕਿਤਾਬ ਆਰ ਨਾ ਪਾਰ ਰਿਲੀਜ਼ ਕੀਤੀ ਆ। ਪਰ ਇਹ ਜਿਹੜੀ ਕਿਤਾਬ ਆਰ ਨੌ ਆਰ ਪਾਰ ਆ, ਪਰ ਸਮਝ ਲਓ ਵੀ ਪਾਰ ਲੱਗ ਗਿਆ ਬੰਦਾ ਸਾਡਾ, ਕਿਉਂਕਿ ਇਹਦਾ ਜੋ ਲਿਖਣ, ਕਿਉਂਕਿ ਲਿਖਤ ਦੀ ਗੱਲ ਤੇ ਲਿਖਤ ਦੀ ਹੁੰਦੀ ਆ, ਜੋ ਇਹਨਾਂ ਲਿਖਣ ਤੇ ਆ, ਕਾਤਲ ਕੋ ਕੋਕਾ ਕਤਲ ਕਰਾ ਦੂ,
ਕੀ ਬਾਤ ਹੈ!
ਹਾਂ,
ਹਾਏ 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 ਹਾਏ,
ਕਹਿ ਲੈ ਘੁੰਡ ਫੁਲਕਾਰੀ ਦਾ। ਜਦੋਂ ਇਹ ਗੀਤ ਇਹਨਾਂ ਦਾ ਆਇਆ ਤੇ ਮੈਂ ਇਸ ਗੱਲ ਸੱਚੀ ਹੈ, ਮੈਂ ਉਦੋਂ ਵੀ ਇਹਨਾਂ ਨਾਲ ਸਾਂਝੀ ਕੀਤੀ ਸੀ। ਮੈਨੂੰ ਬਾਈ ਗੁਰਦਾਸ ਮਾਨ ਦਾ ਗੱਲ ਹੋਈ ਉਹਨਾਂ ਨਾਲ, ਮੈਨੂੰ ਕਹਿੰਦੇ ਗੀਤ ਲਿਖਣਾ ਕਮਾਲ ਕਰਤਾ ਵੀ ਇੱਕ ਲਫ਼ਜ਼ ਨੂੰ ਬੰਦੇ ਨੇ ਕਿਵੇਂ ਕਮਾਇਆ। ਮੈਂ ਕਿਹਾ ਜੀ ਬੰਦਾ ਉਦੋਂ ਵੱਡੇ ਵੱਡਿਆਂ ਨੂੰ ਘੁਮਾਉਂਦਾ ਤੇ ਲਫ਼ਜ਼ ਸੀ।
ਕੀ ਬਾਤ ਹੈ, ਕੀ ਬਾਤ, ਬਹੁਤ ਅੱਛਾ।
ਤੇ ਫਿਰ ਮੈਂ ਸਪੈਸ਼ਲੀ ਉਹ ਬਾਈ ਜੀ ਵੱਲੋਂ ਇਹਨਾਂ ਨੂੰ ਵਧਾਈ ਦਿੱਤੀ, ਮੈਂ ਵੀ ਬਾਈ ਜੀ ਨੇ ਇਹ ਤੁਹਾਡੇ ਗੀਤ ਦੀ ਸਿਫਤ ਕੀਤੀ ਆ। ਤੇ ਅਸੀਂ ਸਾਨੂੰ ਲੱਗਦਾ ਵੀ ਇਸ ਗੀਤ ਦੇ ਵਿੱਚ ਬਹੁਤ ਸਾਰੇ ਇਸ ਕਿਤਾਬ ਜੈਸੇ ਗੀਤ ਹੋਣਗੇ ਜਿਹੜੇ ਯਾਦਗਾਰ ਗੀਤ ਹੋਣਗੇ, ਜਿਹੜੇ ਲੋਕਾਂ ਨੂੰ ਯਾਦ ਕਰ ਰਹਿਣਗੇ। ਤੇ ਅਸੀਂ ਦੁਆ ਕਰਦੇ ਵੀ ਇਹਨਾਂ ਦੀ ਕਲਮ ਵਾਸਤੇ, ਇਹਨਾਂ ਦੇ ਸੱਚੇ ਪਾਤਸ਼ਾਹ ਨੇ ਸੋਚ ਤੇ, ਇਹਨਾਂ ਦੀ ਕਲਮ ਤੇ, ਇਹਨਾਂ ਦੀ ਬੁੱਧੀ ਤੇ ਹਮੇਸ਼ਾ ਕਿਰਪਾ ਰੱਖੇ ਤੇ ਬਹੁਤ ਕੁਝ ਸਾਹਿਤ ਨੂੰ ਦੇਣ। ਬਹੁਤ ਬਹੁਤ ਦੁਆਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਕਲਾਕਾਰਾਂ 'ਚ ਆਏ ਵੀ ਸੰਦੀਲਾ ਸਾਹਿਬ ਸਾਡੇ ਬੈਠੇ ਆ, ਸਾਡੇ ਉਸਤਾਦ ਦਾ ਸਨਮਾਨ ਵੀ, ਸਾਡੇ ਵੱਡੇ ਭਰਾ ਵੀ, ਸਾਡੇ ਸਾਧੂ ਸਿੰਘ ਜੀ, ਦਲਸ਼ਾਦ ਸਾਹਿਬ ਤੇ ਬਲਬੀਰ ਮਾਨ ਭਾਈ ਜੀ। ਇਹ ਅਸਲੀ ਬਹੁਤ ਸਵੇਰ ਦੇ ਸਾਡੇ ਨਾਲ ਜੁੜਿਆ ਤੇ ਕਹਿੰਦੇ ਵੀ ਚੱਲਣਾ ਜ਼ਰੂਰ ਆ। ਅੱਜ ਦੋ ਤਿੰਨ ਥਾਵੇਂ ਹਾਜ਼ਰੀ ਸੀ ਤੇ ਬਾਕੀ ਤੁਹਾਡਾ ਧੰਨਵਾਦ ਆ ਸੀਬੀਆ ਸਾਹਿਬ ਦਾ, ਤੁਹਾਡੇ ਦਰਸ਼ਨ ਆਏ ਇਹਨਾਂ ਨੇ ਸਾਰਿਆਂ ਦੇ। ਬਹੁਤ ਚੰਗਾ ਵੀ ਜਦੋਂ ਬੰਦੇ ਦੀ ਕਿਤਾਬ ਰਿਲੀਜ਼ ਹੁੰਦੀ ਹੈ ਕਿਤੇ ਨਾ, ਤੇ ਬੰਦੇ ਨੂੰ ਵਿਆਹ ਜਿੰਨਾ ਚਾਅ ਹੁੰਦਾ। ਤੇ ਪੁਰਾਣੇ ਜ਼ਮਾਨੇ ਦੀਆਂ ਕਿਤਾਬਾਂ ਹੋਰ ਸੀ, ਹੁਣ ਹੋਰ, ਹੁਣ ਤਾਂ ਕਿਤਾਬਾਂ ਦੀ ਬਹੁਤ ਕੀਮਤ ਆ ਬਾਈ। ਥੋੜ੍ਹਾ ਮੈਂ ਗੀਤ ਸੁਣਾ ਦਿੰਦਾ। ਕਲਾਕਾਰ ਭਾਵੇਂ ਕਿਸੇ ਫੰਕਸ਼ਨ ਚਲੇ ਜਾਵੇ, ਕਿਸੇ ਪਰਿਵਾਰ ਚਲੇ ਜਾਵੇ, ਅਸੀਂ ਵਿਆਹ ਸ਼ਾਦੀ 'ਚ ਇੱਕੀ ਸੌ ਪਾ ਦਈਏ, ਗਿਆਰਾਂ ਸੌ ਪਾ ਦਈਏ, ਜਿੰਨੇ ਮਰਜ਼ੀ ਪੈਸੇ ਪਾ ਦਈਏ, ਜਿੰਨੀ ਦੇਰ ਅਸੀਂ ਗੀਤ ਨਹੀਂ ਗਾਉਂਦੇ ਜੀ, ਸਾਡੀ ਹਾਜ਼ਰੀ ਨਹੀਂ ਲੱਗਦੀ ਜੀ। ਹੋ ਡਰ ਨਹੀਂ ਉਹ ਧੁੱਪਾਂ ਦਾ, ਡਰ ਨਹੀਂ ਉਹ ਧੁੱਪਾਂ ਦਾ। ਉਹ ਸੌਰੀ, ਸਾਡੇ ਕਮਲ ਜੀ ਨੀਲੋ ਜੀ ਬੈਠੇ, ਸੌਰੀ ਜੀ, ਸੌਰੀ ਭਾਜੀ, ਇਹ ਸਾਡੇ ਮੇਰੇ ਇਹਨਾਂ ਦੇ ਬੜੇ ਟੈਲੀਫੋਨ ਮੈਂ ਵੀ ਬੰਦ ਹੋ ਗਿਆ, ਸੌਰੀ ਭਾਜੀ। ਹੋ ਡਰ ਨਹੀਂ ਉਹ ਧੁੱਪਾਂ ਦਾ ਤੇ ਛਾਵਾਂ ਮੇਰੇ ਨਾਲ ਨੇ, ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ। ਹੋ ਮਾਂ ਮਰੇ ਤੇ ਪੇਕੇ ਮੁੱਕਦੇ, ਹੋ ਮਾਂ ਮਰੇ ਤੇ ਪੇਕੇ ਮੁੱਕਦੇ, ਪਿਓ ਮਰੇ ਕਰ ਵੇਲਾ।
ਹੋ ਮਰਨ ਨਾ ਸ਼ਾਲਾ ਵੀਰ ਕਿਸੇ ਦੇ ਤੇ ਉੱਜੜ ਜਾਂਦਾ ਮੇਲਾ। ਹੋ ਪੈਰੀ ਹੱਥ ਲਾ ਕੇ ਮਾਂ ਦੇ ਜਦੋਂ ਕਿਤੇ ਜਾਂਦਾ ਸੀ, ਹੋ ਪੈਰੀ ਹੱਥ ਲਾ ਕੇ ਮਾਂ ਦੇ ਜਦੋਂ ਕਿਤੇ ਜਾਂਦਾ ਸੀ, ਲੱਗਦਾ ਸੀ ਮੰਜ਼ਲਾਂ ਤੇ ਰਾਹਾਂ ਮੇਰੇ ਨਾਲ ਨੇ। ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਦੁਆਵਾਂ ਮੇਰੇ ਨਾਲ।
ਪਹਿਲਾਂ ਤਾਂ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਵੀ ਮੈਨੂੰ ਪੰਜ ਕੁ ਸਾਲ ਹੋਏ ਆ ਸਭਾਵਾਂ ਨਾਲ ਜੁੜੇ ਨੂੰ, ਪਰ ਜੁੜਿਆ ਤਾਂ ਮੈਂ ਬਹੁਤ ਪੁਰਾਣਾ, ਘੱਟੋ ਘੱਟ ਪੱਚੀ ਸਾਲ ਪੁਰਾਣੇ ਅਸੀਂ ਜੁੜੇ ਹੋਏ ਹਾਂ। ਸਾਧੂ ਸਿੰਘ ਦਿਲਸ਼ਾਦ ਜੀ, ਮਾਨ ਸਾਹਿਬ ਤੇ ਸ਼ੇਰ ਰਾਣਵਾਲਾ ਜੀ, ਅਸੀਂ ਪੰਜਾਬੀ ਗੀਤਕਾਰ ਸਭਾ ਨਾਲ ਲਗਭਗ ਪੱਚੀ ਸਾਲ ਤੋਂ ਜੁੜੇ ਹੋਏ ਹਾਂ। ਪਰ ਜਿਸ ਤਰ੍ਹਾਂ ਦੀ ਪੜਚੋਲ ਫਿਰ ਰਾਮਪੁਰ ਦੇ ਵਿੱਚ ਹੁੰਦੀ ਹੈ, ਰਾਮਪੁਰ ਦੇ ਵਿੱਚ ਮੈਨੂੰ ਪੰਜ ਕੁ ਸਾਲ ਹੋਏ ਆ। ਮੈਂ ਇਸ ਗੱਲ ਤੋਂ ਮਾਣ ਮਹਿਸੂਸ ਕਰਦਾ ਹਾਂ ਵੀ ਮੈਂ ਉਹਨਾਂ ਸਭਾਵਾਂ ਦਾ ਪ੍ਰਧਾਨ ਰਿਹਾ। ਅੱਜ ਕਲਾ ਸੰਗਮ ਨੀਲੋਂ ਦਾ ਆ ਤੇ ਉਹਨਾਂ ਦਾ ਜਿੱਥੇ ਅਸੀਂ ਤਰਸਦੇ ਹੁੰਦੇ ਸੀ ਲੇਖਕਾਂ ਨੂੰ ਦੇਖਣਾ। ਇਸ ਗੱਲੋਂ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਤੱਕ ਮੈਨੂੰ ਮਾਣ ਬਖਸ਼ਿਆ। ਦੂਸਰੀ ਗੱਲ ਸੀਬੀਆਈ ਬਾਰੇ ਗੱਲ ਕਰਦਾ ਮੈਂ, ਅਠਾਨਵੇਂ ਤੋਂ ਅਸੀਂ ਜੁੜੇ ਹੋਏ ਹਾਂ ਆਪਸ ਵਿੱਚ, ਵੱਡੇ ਭਰਾਵਾਂ ਵਰਗਾ ਸਤਿਕਾਰ ਆ ਮੇਰੇ ਮਨ ਦੇ ਵਿੱਚ ਇਹਨਾਂ ਦਾ। ਤੇ ਉਦੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਇਹਨਾਂ ਨੇ ਇੱਕ ਵਾਰੀ ਮਾਨਕ ਸਾਹਿਬ ਦੀ ਇੱਕ ਕੈਸਟ ਕੀਤੀ ਤੇ ਉਹਦੇ ਵਿੱਚ ਮੇਰਾ ਗੀਤ ਰਿਕਾਰਡ ਕੀਤਾ ਇਹਨਾਂ ਨੇ। ਤੇ ਸੀਬੀਆਈ ਦੀ ਪਰਸਨਾਲਿਟੀ ਬਾਰੇ ਇਹ ਆ ਵੀ ਕੋਈ ਇਹੋ ਜਿਹਾ ਕਲਾਕਾਰ ਹੈ ਨਹੀਂ ਜਿਨ੍ਹਾਂ ਨੇ ਇਹਨਾਂ ਦੇ ਗੀਤ ਨਹੀਂ ਗਾਏ। ਕੋਈ ਪੰਜਾਬ ਦੀ ਇਹੋ ਜਿਹੀ ਕੰਪਨੀ ਨਹੀਂ ਹੈਗੀ ਜਿਨ੍ਹਾਂ ਨੂੰ ਇਹਨਾਂ ਨੇ ਟੇਪ ਰਿਕਾਰਡ ਕਰਕੇ ਨਹੀਂ ਦਿੱਤੀ। ਪਹਿਲਾਂ ਆਪਣੇ ਕੋਲੋਂ ਪੈਸਾ ਲਾ ਕੇ ਸਿੰਗਰ ਨੂੰ ਰਿਕਾਰਡ ਕਰਦੇ ਹੁੰਦੇ ਸੀ ਤੇ ਫਿਰ ਕੰਪਨੀ ਦਿੰਦੇ ਸੀ। ਲੁਧਿਆਣੇ ਦੀਆਂ ਕੰਪਨੀਆਂ ਤੋਂ ਲੈ ਕੇ ਟੀ ਸੀਰੀਜ਼ ਟਿਪਸ ਤੱਕ, ਵੀਨਸ ਤੱਕ ਪਹੁੰਚਣਾ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਕਿਤਾਬ ਬਾਰੇ ਮੈਂ ਕਿਤਾਬ ਬਾਰੇ ਗੱਲਾਂ ਹੋ ਗਈਆਂ ਨੇ, ਮੈਂ ਜਿਹੜੀਆਂ ਅਸੀਂ ਹੋਰ ਗੱਲਾਂ ਇਹ ਤੋਂ ਇਲਾਵਾ ਨੇ ਉਹ ਕਰਾਂਗੇ। ਤੇ ਉਸ ਤੋਂ ਵੱਡੀ ਗੱਲ ਇੱਕ ਮੈਂ ਸੀਵਾ ਵੀਰ ਬਾਰੇ ਹੋਰ ਦੱਸੂਗਾ। ਇੱਕ ਨਾ ਆਪਾਂ ਲੋਕ ਗੀਤ ਸੁਣਦੇ ਹੁੰਦੇ ਆ, ਲੋਕ ਗੀਤ ਆਪਾਂ
ਉਹ ਦੁਨੀਆ ਤੇ ਇਤਿਹਾਸ ਬਣ ਜਾਣਾ। ਇਹ ਵੀ ਇੱਕ ਤੁਹਾਡੇ ਮਹਾਰਾਜ ਦੀ ਕਿਰਪਾ ਵਾ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਮੈਂ ਚੰਗੇ ਕਰਮ ਕੀਤੇ ਆ, ਹਾਲਾਂਕਿ ਮੈਂ ਪੜ੍ਹ ਪੁੜ੍ਹ ਲਿਖ ਕੇ ਅਫਸਰ ਬਣਨਾ ਚਾਹੁੰਦਾ ਸੀ, ਮੈਂ ਮੇਰੇ ਨਾਲ ਦੇ ਵੱਡੇ ਵੱਡੇ ਅਫਸਰ ਵੀ ਲੱਗੇ ਆ, ਪਰ ਆਇਡੈਂਟੀਫਿਕੇਸ਼ਨ ਮੇਰੀ ਆ। ਜਦੋਂ ਮੈਂ ਦੁਨੀਆ ਦੇ ਕਿਸੇ ਥਾਂ ਤੇ ਜਾਂਦਾ, ਲੋਕੀ ਮੈਨੂੰ ਮੁਹੱਬਤ ਦਿੰਦੇ ਨੇ, ਪਿਆਰ ਦਿੰਦੇ ਨੇ। ਉਹ ਸਿਰਫ ਗੀਤਕਾਰੀ ਕਰਕੇ, ਗਾਇਕੀ ਕਰਕੇ, ਕਲਾ ਕਰਕੇ ਮਿਲਦਾ, ਉਹਨਾਂ ਕਰਕੇ ਹੋਰ ਚੀਜ਼ਾਂ ਨਹੀਂ ਦੇ। ਤੇ ਅਸੀਂ ਸਾਰੇ ਆਪਦੇ ਨੂੰ ਇਹ ਸਮਝਦੇ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੋਈ ਆ, ਅਸੀਂ ਇਸ ਲਾਈਨ 'ਚ ਆਏ ਹਾਂ। ਹੁਣ ਪਾਲੀ ਆ, ਪਾਲੀ ਨੂੰ ਦੇ ਨਾਲ ਬੜੇ ਲੋਕ ਜਾਣਦੇ ਆ। ਹੁਣ ਪਾਲੀ ਨੂੰ ਦੇ ਇਹ ਨਾਲ ਪਿੰਡ ਨੂੰ ਪਾਲੀ ਕਰਕੇ ਜਾਣਦੇ ਆ। ਸਾਡੇ ਪਿੰਡ 'ਚ ਅਰਬਾਂ ਖਰਬਾਂ ਪਤੀ ਲੋਕ ਨੇ, ਪਰ ਧਾਂਦਲੀ ਨੂੰ ਸੰਦੀਲੇ ਕਰਕੇ ਜਾਣਦੇ ਆ।
ਕਈ ਵਾਰੀ ਲੋਕੀ ਕਹਿੰਦੇ ਆ ਤੇਰੇ ਕਰਕੇ, ਮੈਂ ਕਹਿੰਦਾ ਨਹੀਂ ਯਾਰ। ਹੁਣ ਨੀਲੋ ਕਹਿੰਦਾ ਸਾਡੇ ਬਾਈ ਜੀ ਕਰਕੇ ਸਾਰੇ ਨੀਲੋ ਨੂੰ ਜਾਣਦੇ। ਪਹਿਲੇ ਜੋ ਗੀਤਕਾਰੀ ਦਾ ਆਉਂਦਾ, ਇਹਨਾਂ ਦਾ ਨਾਮ ਮੂਹਰੇ ਆਉਂਦਾ। ਭੱਲੇ ਹੋਣੀ, ਜਸਵਿੰਦਰ ਭੱਲੇ ਵਰਗੇ ਇੱਥੋਂ ਚਲੇ ਗਏ ਨੇ, ਇਹਨਾਂ ਦੇ ਪਰਮ ਮਿੱਤਰ ਰਹੇ। ਹੋਰ ਬਹੁਤ ਸਾਰੇ ਨਿਰਮਲ ਜੋੜੇ ਹੋਣੀ ਜਾਂ ਨੋਨ ਨੋਨ ਵੱਡੇ ਪੰਜਾਬ ਦੇ ਲੋਕ, ਇਹਨਾਂ ਦੇ ਪਰਿਵਾਰਕ ਸੰਬੰਧ ਨੇ। ਪਾਲੀ ਮੇਰਾ ਛੋਟਾ ਭਰਾ ਆ, ਮੈਂ ਸੁੱਖ ਚਮਕੀਲਾ ਬੈਠਾ। ਸਾਰੇ ਤੁਸੀਂ ਜੋ ਬੈਠੇ ਆ ਮੇਰੇ ਤੋਂ ਸਭ ਚੰਗੇ ਹੋ, ਸਭ ਤੋਂ ਵਧੀਆ ਲਿਖਣ ਵਾਲੇ ਹੋ। ਪਰਮਾਤਮਾ ਨੇ ਸਭ ਤੋਂ ਬਾਅਦ ਤੁਹਾਡੇ ਤੇ ਕਿਰਪਾ ਕੀਤੀ ਹੈ, ਕਿਉਂਕਿ ਮੈਂ ਪਾਲੀ ਨੂੰ ਅਸੀਂ ਮੈਂ ਤਾਂ ਪਾਲੀ ਨੂੰ ਜਾਣਾ ਸੀ ਤੇ ਪਾਲੀ ਨੂੰ ਮੈਂ ਕਿਹਾ ਟਾਈਮ ਲਾ ਲਈਏ। ਪਾਲੀ ਕਹਿੰਦਾ ਮੇਰੇ ਕੋਲ ਬਹੁਤ ਟਾਈਮ ਘੱਟ ਹੈ, ਇਹਦੇ ਕੋਲ ਹੁੰਦਾ ਟਾਈਮ ਘੱਟ ਹੀ ਆ, ਭਾਵੇਂ ਇਹਦੇ ਕੋਲ ਜਿੰਨਾ ਮਰਜ਼ੀ ਹੋਵੇ, ਇਹਦੇ ਕੋਲ ਟਾਈਮ ਬਹੁਤ ਘੱਟ ਹੁੰਦਾ। ਹੁਣ ਹੁਣ ਅਸੀਂ ਦੋ ਮਿੰਟ ਚੱਲ ਥੋੜ੍ਹੀ ਛੁੱਟੀ ਲੈ ਲੈਣੀ ਹੈ। ਮੈਂ ਦੋ ਗੀਤ, ਇੱਕ ਛੋਟੇ ਦੋ ਲਾਈਨਾਂ ਗਾ ਦੇਣਾ, ਮੇਰਾ ਨਵਾਂ ਗੀਤ ਆਉਣ ਵਾਲਾ। ਇਹ ਗੀਤ ਸਾਡਾ ਕਮਰਸ਼ੀਅਲ ਨਹੀਂ ਗਾ, ਜੋ ਅਸੀਂ ਦਿਮਾਗ 'ਚ ਰੱਖਦੇ ਉਹ ਲੱਗਦਾ, ਉਹਦੇ ਦੋ ਲਾਈਨਾਂ ਸੁਣਾ ਦਿੰਦਾ। ਕੋਈ ਸੱਜਣਾ ਐਸਾ ਕੰਮ ਕਰੀਏ, ਜੇ ਮਰ ਜਾਈਏ ਫੇਰ ਵੀ ਨਾ ਮਰੀਏ, ਦੁਨੀਆ ਦੇ ਦਿਲ ਵਿੱਚ ਥਾਂ ਰਹਿ ਜੇ, ਜੱਗ ਉੱਤੇ ਬੰਦੇ ਦਾ ਨਾਂ ਰਹਿ ਜੇ, ਜੱਗ ਉੱਤੇ ਬੰਦੇ ਦਾ ਨਾਂ ਰਹਿ ਜੇ। ਜ਼ਿੰਦਗੀ ਦੀ ਐਸੀ ਕਿਤਾਬ ਹੋਵੇ, ਜ਼ਿੰਦਗੀ ਦੀ ਐਸੀ ਕਿਤਾਬ ਹੋਵੇ, ਜਿਹਦੇ ਵਰਕੇ ਤੇ ਨਾ ਕੋਈ ਦਾਗ ਹੋਵੇ, ਨਾ ਕੋਈ ਲਿਖਣ ਦੇ ਵਿੱਚ ਹੀ, ਨਾ ਕੋਈ ਲਿਖਣ ਦੇ ਵਿੱਚ ਹੀ ਗੁਨਾਹ ਰਹਿ ਜੇ, ਜੱਗ ਉੱਤੇ ਬੰਦੇ ਦਾ ਨਾਂ ਰਹਿ ਜੇ। ਜੇ ਮੁਸ਼ਕਿਲ ਵਿੱਚ ਆਵਾਂ।
ਇਹ ਹੋਲੀ ਹੋਲੀ ਪੂਰੇ ਹੀ ਇਹਨਾਂ ਦੇ ਮੁਖਾਰਬਿੰਦ ਤੋਂ ਮਾਨ ਸਾਹਿਬ ਨੇ ਨਿਮਾਣੇ ਜਿਹੇ ਬੰਦੇ ਦਾ ਨਾਮ ਬੁਲਾਤਾ ਐਡੀ ਵੱਡੀ ਸਟੇਟ ਤੋਂ। ਅੱਛਾ, ਫਿਰ ਇਹਨਾਂ ਦੇ ਕੋਲੋਂ ਰੌਂਪਰ ਸਭਾ ਦੇ ਵਿੱਚ ਸੁਣਿਆ, ਕਹਿੰਦੇ ਵੀ ਯਾਰ ਮਾਂ ਦੇ ਸੰਬੰਧ 'ਚ, ਬਾਪ ਦੇ ਸੰਬੰਧ 'ਚ, ਪਿਓ ਦੇ ਸੰਬੰਧ 'ਚ ਬਹੁਤ ਕੁਝ ਸੁਣਿਆ, ਬਹੁਤ ਕੁਝ ਸੁਣਿਆ, ਪਰ ਸਿਵੀਆ ਸਾਹਿਬ ਤੇਰੇ ਸ਼ਬਦਾਂ ਦਾ ਤੋੜ ਨਹੀਂ। ਸਲੂਟ ਆ ਇਹਨਾਂ ਨੂੰ ਵੀ ਤੇ ਸਿਵੀਆ ਸਾਹਿਬ ਨੂੰ ਵੀ। ਫਿਰ ਅਸੀਂ ਸ੍ਰੀ ਭੈਣੀ ਸਾਹਿਬ ਮੀਟਿੰਗ ਦੇ ਵਿੱਚ ਬੈਠੇ, ਉੱਥੇ ਨਿਮਾਣਾ ਜਿਹਾ ਬੰਦਾ ਵੀ ਬੈਠਾ। ਕਹਿੰਦਾ ਵੀ ਸਿਵੀਆ ਸਾਹਿਬ ਵੀ ਤੁਹਾਡੇ ਕੋਲ ਸ਼ਬਦ ਆਉਂਦੇ ਕਿੱਥੋਂ ਨੇ? ਵੀ ਯਾਰ ਵਿਰੋਧ ਹੀ ਨਹੀਂ ਸ਼ਬਦ ਦਾ, ਕਿਸੇ ਦਾ ਵਿਰੋਧ ਹੀ ਨਹੀਂ, ਮਤਲਬ ਔੜ ਦਾ ਵੀ ਸ਼ਬਦ ਆਉਂਦੇ ਕਿੱਥੋਂ ਨੇ? ਇਹਨਾਂ ਨੇ ਇੱਧਰ ਇਸ਼ਾਰਾ ਕੀਤਾ, ਕਹਿੰਦੇ ਵੀ ਸ਼ਬਦ ਤਾਂ ਇੱਧਰੋਂ ਇੱਧਰੋਂ ਆਉਂਦੇ ਨੇ। ਤੇ ਢਿੱਲੋਂ ਸਾਹਿਬ ਨੇ ਸਿਰੇ ਲਾਤੀ ਗੱਲ ਵੀ ਸ਼ਬਦ ਵਿੱਚੋਂ ਹੀ ਆਪਾਂ ਪੈਦਾ ਹੋਏ ਆ ਤੇ ਸ਼ਬਦ ਵਿੱਚ ਹੀ ਲੈ ਹੋਣਾ, ਤੇ ਸ਼ਬਦ ਨੂੰ ਮਤਲਬ ਮਨ ਵਿੱਚ ਵਸਾ ਲਓ, ਤੇ ਸ਼ਬਦ ਇੱਧਰੋਂ ਆਉਂਦੇ ਨੇ ਤੇ ਫਿਰ ਸਿਬੀਆ ਸਾਹਿਬ ਦੀ ਬੱਲੇ ਬੱਲੇ ਤਾਂ ਪੂਰੇ ਸੰਸਾਰ ਵਿੱਚ ਹੋਣੀ ਆ। ਕਹਿੰਦੇ ਲੋਕ ਸਿਆਣੇ, ਕਹਿੰਦੇ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ। ਕਹਿੰਦੇ ਲੋਕ ਸਿਆਣੇ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਸਿਬੀਆ ਸਾਹਿਬ ਸਦਾ ਹੀ ਨੀਵੇਂ ਹੋ ਕੇ ਜਿਉਂਦੇ ਨੇ, ਕਦੇ ਹੰਕਾਰ ਨਹੀਂ, ਕਦੇ ਮਤਲਬ ਇਹਨਾਂ ਨੇ ਵੱਡਿਆਂ ਨੂੰ ਸਜਦਾ ਹੀ ਕੀਤਾ, ਵੱਡਿਆਂ ਨੂੰ ਮਾਣ ਹੀ ਬਖਸ਼ਿਆ। ਇਸ ਕਰਕੇ ਇਹਨਾਂ ਦੀ ਪੂਰੇ ਸੰਸਾਰ ਵਿੱਚ ਜੈ ਜੈਕਾਰ ਹੁੰਦੀ ਆ ਤੇ ਹੁੰਦੀ ਰਹੂਗੀ ਰਹਿੰਦੀ ਦੁਨੀਆ ਤੱਕ।
ਵਾਹ ਵਾਹ।
ਧੰਨਵਾਦ।
ਅੱਗੇ ਸਮੇਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਸਿੱਧ ਗੀਤਕਾਰ ਕਰਨੈਲ ਸਿਬੀਆ ਜੀ ਦੀ ਕਿਤਾਬ ਆਰ ਨਾ ਪਾਰ ਲੋਕ ਅਰਪਿਤ ਕਰਨ ਦੇ ਮੌਕੇ ਤੇ ਇਕੱਤਰ ਹੋਏ ਹਾਂ। ਸਾਡੇ ਪੰਜਾਬੀ ਗੀਤਕਾਰ ਸਭਾ ਦੇ ਪ੍ਰਧਾਨ ਪਾਲੀ ਦੇਤਾਲੀਆ, ਉਪ ਚੇਅਰਮੈਨ ਜਸਵੰਤ ਸੰਧੀਲਾ ਜੀ, ਸੀਨੀਅਰ ਮੀਤ ਪ੍ਰਧਾਨ ਸਾਧੂ ਸਿੰਘ ਦਲਸਾਦ, ਮੀਤ ਪ੍ਰਧਾਨ ਕਰਨੈਲ ਸਿਬੀਆ ਜੀ, ਸੁਖਵੀਰ ਸੰਧੇ ਜੀ, ਮੈਂ ਬਲਵੀਰ ਮਾਨ ਤੁਹਾਡੇ ਸਾਹਮਣੇ ਹਾਜ਼ਰ ਹੋ ਕੇ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹੋਇਆ ਸਿਬੀਆ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰ, ਦੋਸਤ ਮਿੱਤਰਾਂ ਨੂੰ ਇਸ ਕਿਤਾਬ ਦੇ ਲੋਕ ਅਰਪਣ ਹੋਣ ਤੇ ਪੰਜਾਬੀ ਗੀਤਕਾਰ ਸਭਾ ਪੰਜਾਬ ਵੱਲੋਂ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਬਾਦ ਦਿੰਦਾ ਜੀ।
ਸਿਬੀਆ ਸਾਹਿਬ ਨੂੰ ਅਹ ਸਿਬੀਆ ਸਾਹਿਬ, ਤੁਸੀਂ ਆਪਣੀ ਕਿਤਾਬ ਬਾਰੇ ਅੱਜ ਕੀ ਕਹਿਣਾ ਚਾਹੋਗੇ? ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਮੇਰਾ ਆਪਣਾ ਪਰਿਵਾਰ, ਅਸਲ ਦੇ ਵਿੱਚ ਮੇਰਾ ਇਹ ਪਰਿਵਾਰ ਆ ਜੀ। ਠੀਕ। ਤੇ ਇਹ ਸਾਰੇ ਪਹੁੰਚੇ ਨੇ ਜੀ, ਮੈਨੂੰ ਬੜੀ ਖੁਸ਼ੀ ਹੋਈ ਆ। ਅ, ਬਹੁਤ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਅ, ਇਹ ਧਰਨਾ ਛੱਡ ਕੇ ਆਏ ਨੇ। ਅ, ਪਾਲੀ ਭਾਜੀ, ਸੁਨੀਲਾ ਸਾਹਿਬ, ਉਹ ਪ੍ਰੋਗਰਾਮ ਤੇ ਲੇਟ ਜਾ ਰਹੇ ਨੇ ਅੱਜ। ਸੋ ਮੈਂ ਸਾਰੇ ਹੀ ਸਾਹਿਤਕਾਰਾਂ ਦਾ, ਗੀਤਕਾਰਾਂ ਦਾ, ਗਾਇਕਾਂ ਦਾ ਧੰਨਵਾਦ ਕਰਦਾ। ਤੇ ਇਸ ਕਿਤਾਬ ਦੇ ਵਿੱਚ ਮੈਂ ਕਾਫੀ ਕੁਝ ਨਵਾਂ ਲਿਖਿਆ ਜੀ। ਕੁਝ ਮੈਂ ਜਿਹੜੇ ਰਿਕਾਰਡਡ ਗੀਤ ਨੇ, ਉਹ ਵੀ ਇਸ ਕਿਤਾਬ ਦੇ ਵਿੱਚ ਛਪਵਾਏ ਨੇ, ਤੇ ਮੈਨੂੰ ਆਸ ਆ ਮੇਰੇ ਦਰਸ਼ਕਾਂ ਨੂੰ ਤੇ ਕਿਤਾਬ ਦੇ ਪਾਠਕਾਂ ਨੂੰ ਪਸੰਦ ਆਉਣਗੇ ਜੀ।
ਉਹ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਕੁਝ ਲੋਕ ਆਪਣੇ ਵਾਸਤੇ ਜਿਉਂਦੇ ਨੇ, ਕੁਝ ਲੋਕ ਲੋਕਾਂ ਵਾਸਤੇ ਜਿਉਂਦੇ ਹਨ। ਸਿਵੀਆ ਪਰਿਵਾਰ ਨੇ ਲੋਕਾਂ ਵਾਸਤੇ ਬਹੁਤ ਕੁਝ ਲਿਖਿਆ, ਸਮਾਜ ਵਾਸਤੇ ਬਹੁਤ ਕੁਝ ਲਿਖਿਆ। ਇਹਨਾਂ ਦੀ ਕਲਮ ਦੇ ਵਿੱਚੋਂ ਨਿਕਲੇ ਹੋਏ ਬੋਲ ਲੋਕ ਮਨਾਂ ਦੇ ਉੱਤੇ ਗਹਿਰਾ ਅਸਰ ਕਰਦੇ ਰਹੇ ਔਰ ਅੱਜ ਵੀ ਇਹਨਾਂ ਦੀ ਪੁਸਤਕ ਕਰਨੈਲ ਸਿਵੀਆ ਸਾਹਿਬ ਦੀ ਆਰ ਨਾ ਪਾਰ, ਮੈਂ ਇਹ ਸਮਝਦਾ ਕਿ ਜੋ ਇਹਦੇ ਵਿੱਚ ਲਿਖਿਆ ਉਹ ਲੋਕ ਮਨਾਂ ਦੇ ਉੱਤੇ ਰਾਜ ਕਰੂਗਾ ਤੇ ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦਾ। ਧੰਨਵਾਦ ਜੀ।
ਬਹੁਤ ਬਹੁਤ।
ਪੰਜ ਪਿਆਰੇ ਕਰ।
ਬਾਗ ਲੱਗਦੀ ਵਿਚੋਲੇ ਬਾਗ ਦੀ, ਪੋਟ ਲੈ ਕੇ ਖੜਾ ਧੀਏ ਕੰਨ ਦੀ,
ਤਿੰਨ ਭਰ ਵੱਜ ਜਾਣੇ ਜੇ ਤੂੰ ਨਾ ਕਲੈਣੀ ਏ ਜੰਮਦੀ, ਤਿੰਨ ਘਰ ਵਸ ਜਾਣੇ ਤੀ। ਸਮੌ ਵਿੱਚ ਰੋਲੀ ਟੱਬਰਾਂ ਦੀ ਪੱਗ ਤੂੰ, ਸਮੌ ਵਿੱਚ ਰੋਲੀ ਟੱਬਰਾਂ ਦੀ ਪੱਗ ਤੂੰ, ਭਰੇ ਨਿੱਤ ਕਾਨੇ ਇਹਨੂੰ ਕਰ ਅੱਡ ਤੂੰ, ਕਰ ਦੇ ਲੈਣਿਆ ਤੂੰ ਇਹਨੂੰ ਅੱਡ ਗਿਣ ਲਊਂਗਾ ਸਭ। ਮੈਂ ਹੋਸ਼ ਵਿੱਚ ਪੂਰਾ, ਚਾਹੇ ਪੀਤੀ ਐ ਸ਼ਰਾਬ, ਬੂਥਾ ਮੇਰੇ ਵੱਲ ਕਰ ਤੇ ਤੂੰ ਮੰਗਦਾ ਜਵਾਬ। ਹੁਣ ਕੰਧ ਵਿੱਚ ਦਿਖੇ ਕਾਲਾ ਸੱਚ ਗੱਲਾਂ ਲਿਖੇ, ਕਹਿੰਦੇ ਗੁੱਤ ਪਿੱਛੇ ਹੁੰਦੀ ਮੱਤ ਰਨ ਦੀ, ਤਿੰਨ ਘਰ ਵਸ ਜਾਣੇ ਤੀ ਤੇ ਤੂੰ ਨਾ ਕਲੈਣੀ ਏ ਜੰਮਦੀ, ਤਿੰਨ ਘਰ ਵਸ ਜਾਣੇ ਤੀ। Thank you.
ਵਾਹ ਜੀ ਵਾਹ।
ਦਰਦ ਵਿਛੋੜੇ ਵਾਲੀਆਂ ਰਾਤਾਂ
ਹੂੰ
ਡੁਸਕ ਰਹੇ ਨੇ ਤਾਰੇ।
ਹੂੰ
ਦਰਦ ਵਿਛੋੜੇ ਵਾਲੀਆਂ ਰਾਤਾਂ ਡੁਸਕ ਰਹੇ ਨੇ ਤਾਰੇ, ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ।
ਵਾਹ।
ਹੂੰ।
ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ। ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ।
ਹੂੰ
ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ। ਕਿਸ ਦੇ ਅੱਗੇ ਦੁੱਖ ਫੋਲੀਏ, ਸਭ ਦੁੱਖਾਂ ਦੇ ਮਾਰੇ।
ਹੂੰ ਨਾ
ਕਿਸ ਦੇ ਅੱਗੇ ਦੁੱਖ ਫੋਲੀਏ, ਸਭ ਦੁੱਖਾਂ ਦੇ ਮਾਰੇ।
ਦੁੱਖ ਹੋ
ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਓਸ ਉਡਾਰੀ। ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਓਸ ਉਡਾਰੀ। ਮੁੜਨ ਦਾ ਵਾਅਦਾ ਨਾ ਕਰਿਆ, ਨਾ ਹੀ ਲਾਏ ਲਾਰੇ।
ਹੂੰ
ਮੁੜਨ ਦਾ ਵਾਅਦਾ ਨਾ ਕਰਿਆ, ਨਾ ਹੀ ਲਾਏ ਲਾਰੇ। ਪੰਛੀ ਰੋੜੇ ਟੋਏ ਟਿੱਬੇ ਧੁੱਪਾਂ, ਰੋੜੇ ਟੋਏ ਟਿੱਬੇ ਧੁੱਪਾਂ, ਝੱਖੜ ਦੀ ਪਰਵਾਹ ਨਾ ਹੁੰਦੀ। ਹਮ ਸਫਰ ਜਦ ਨਾਲ ਤੁਰੇ ਤਾਂ ਸਭ ਦੁੱਖ ਜਾਣ ਸਹਾਰੇ।
ਹੂੰ
ਹਮ ਸਫਰ ਜਦ ਨਾਲ ਤੁਰੇ ਤਾਂ ਸਭ ਦੁੱਖ ਜਾਣ ਸਹਾਰੇ। ਚੰਨ ਦੀ ਫਾਂਕ ਇਉਂ ਲੱਗੇ ਜੀਕਣ ਉਸਦੇ ਕੰਨ ਦੀ ਬਾਲੀ।
ਹੂੰ ਹੂੰ
ਚੰਨ ਦੀ ਫਾਂਕ ਇਉਂ ਲੱਗੇ ਜੀਕਣ ਉਸਦੇ ਕੰਨ ਦੀ ਬਾਲੀ। ਕੋਈ ਖੋਟ ਨਾ ਰੱਖੀ ਉਸ ਵਿੱਚ, ਕੋਈ ਖੋਟ ਨਾ ਰੱਖੀ ਉਸ ਵਿੱਚ, ਖੂਬ ਘੜੀ ਸੁਨਿਆਰੇ।
ਹੂੰ ਹੂੰ
ਉਹਦੇ ਵਿੱਚ ਤਸਵੀਰ ਲੱਗੀ ਤੇ ਉਹ ਵੀ ਮੇਰੀ ਜਵਾਨੀ ਵਾਲੀ ਤਸਵੀਰ ਕਸ਼ਮੀਰ ਦੇ ਜ਼ਬਾਨ ਵਿੱਚ।
ਹਾਂ।
ਬਸ ਬੈਠ ਜਾਈਏ, ਬੈਠ ਜਾਈਏ, ਬੈਠ ਬੈਠ।
ਹਾਂ, ਬਸ ਹਾਂ, ਹੁਣ ਕੋਈ ਕੋਈ ਨਹੀਂ ਲੈ ਕੇ ਜਾਣਾ ਫਿਰ ਉਦੋਂ।
ਕਸ਼ਮੀਰ ਉਜ਼ਮਾ ਇੱਕ ਉਰਦੂ ਦਾ ਅਖਬਾਰ ਛਪਦਾ ਹੈ ਸ੍ਰੀਨਗਰ ਤੋਂ, ਉਹ ਬਹੁਤ ਵੱਡਾ ਅਖਬਾਰ ਹੈ ਤੇ ਉਹਦੇ ਵਿੱਚ ਵੀ ਛਪਦੇ ਤੇ ਮੈਂ ਉਹਨਾਂ ਨੂੰ ਭੇਜਦਾ ਰਹਿੰਦਾ ਹੁਣ ਤੱਕ ਵੀ, ਤੇ ਉੱਥੇ ਛਪਦੀਆਂ ਰਹਿੰਦੀਆਂ ਨੇ, ਲੇਕਿਨ ਮੈਨੂੰ ਪਤਾ ਨਹੀਂ ਲੱਗਦਾ ਕਿ ਉਹ ਛਪੀ ਹੈ। ਤਾਂ ਪਤਾ ਲੱਗਦਾ ਜੇ ਕੋਈ ਉਸਦੀ ਤਾਰੀਫ ਵਿੱਚ ਫੋਨ ਕਰੇ।
ਹੂੰ।
ਅੱਜ ਇੱਕ ਮਹੀਨਾ ਕੋਲ ਹੋਇਆ, ਇੱਕ ਫੋਨ ਆਇਆ ਮੈਨੂੰ, ਇੱਕ ਬੀਬੀ ਪੁੱਛਦੀ ਹੈ,
ਹੂੰ।
सरदार साहब आपसे बात हो सकती है? मैं सरदार पंछी बोल रहा हूँ। अच्छा अच्छा अच्छा, आदाब। मैं कहा आदाब। किबला आपकी गज़ल पढ़ी मैंने, बहुत अच्छा है माशाअल्लाह, आप बहुत अच्छा लिखते हैं। मैं कहा शुक्रिया मैडम। अच्छा पंछी साहब ये बताइए आपकी शादी हो गई? वो फोटो देखी ना उन्होंने,
ਓਹ।
मैं क्या मैडम मेरी शादी अभी नहीं हुई। और ਮੈਂ ਫੋਨ ਬੰਦ ਕਰਤਾ। ਥੋੜੀ ਦੇਰ ਬਾਅਦ ਉਹਨੇ ਫਿਰ ਫੋਨ ਕੀਤਾ ਇਹ ਪੁੱਛਣ ਵਾਸਤੇ ਕਿ ਮੈਨੂੰ ਪਤਾ ਸੀ ਕੀ ਪੁੱਛਣਾ ਉਹਨੇ। ਮੈਂ ਫਿਰ ਨਹੀਂ ਚੱਕਿਆ। ਮੈਂ ਰਾਤੀ ਅੱਠ ਵਜੇ ਮੈਂ ਰੋਟੀ ਰਾਟੀ ਖਾ ਕੇ ਸੌਂ ਗਿਆ ਤੇ ਫਿਰ ਫੋਨ ਆਇਆ। ਮੈਨੂੰ ਧਿਆਨ ਨਾ ਆਇਆ ਕਿ ਮੈਂ ਫੋਨ ਚੁੱਕਿਆ, ਹੈਲੋ ਹੈਲੋ। कहते मैंने तो आपको इतना फोन किया, आप बताते नहीं कि आपकी शादी होगी, आप कब कब होगी। मैं कहा मैडम जब आप चाहेंगे तब हो जाएगी।
ਕਲਾ ਸੰਗਮ ਨਹੀਂ ਕਿਉਂ, ਇੱਥੇ ਜਿੰਨੀਆਂ ਵੀ ਰੱਬੀ ਰੂਹਾਂ ਪਹੁੰਚੀਆਂ ਨੇ, ਕਿਉਂਕਿ ਰੱਬੀ ਰੂਹਾਂ ਹੀ ਆ ਸਕਦੀਆਂ ਨੇ ਇੱਥੇ, ਕਲਾ ਦਾ ਸੰਗਮ ਉੱਥੇ ਹੀ ਹੋਣਾ। ਖਾਸ ਜ਼ਿਕਰ ਮੈਂ ਫੇਰ ਕਰਦਾ ਜੀ ਮਾਸਟਰ ਜੀ ਦਾ, ਗੁਰਸੇਵਕ ਸਿੰਘ ਜੀ, ਸੁਰਿੰਦਰ ਰਾਮਪੁਰੀ ਜੀ, ਤੇ ਜਿਨ੍ਹਾਂ ਨੇ ਸਾਰੀਆਂ ਸਾਹਿਤ ਸਭਾਵਾਂ ਜਿਨ੍ਹਾਂ ਦਾ ਜ਼ਿਕਰ ਮੈਂ ਪਹਿਲਾਂ ਕਰ ਚੁੱਕਿਆ, ਪੰਜਾਬੀ ਲਿਖਾਰੀ ਸਭਾ ਰਾਮਪੁਰ, ਜੀਵਨ ਜੋਤ ਸਾਹਿਤ ਸਭਾ ਸਾਹਨੇਵਾਲ, ਪੰਜਾਬੀ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ, ਤੇ ਮੈਂ ਪੈਲ ਸਾਹਿਤ ਸਭਾ 'ਚ ਵੀ ਗਿਆ ਜੀ, ਮਕਸੂਦ ਵਾਲੀ ਸਾਹਿਤ ਸਭਾ 'ਚ ਵੀ। ਇਹ ਸਾਹਿਤ ਸਭਾਵਾਂ ਰੇਗਮਾਰ ਦਾ ਕੰਮ ਕਰਦੀਆਂ ਨੇ।
ਜੇ ਕਿਸੇ ਕਮਰੇ ਨੂੰ ਚਮਕਾਉਣਾ ਹੋਵੇ, ਉੱਥੇ ਰੇਗਮਾਰ ਮਾਰਿਆ ਜਾਂਦਾ। ਜੇ ਤੁਸੀਂ ਆਪਣੇ ਸ਼ਬਦਾਂ ਨੂੰ ਲਿਸ਼ਕਾਉਣਾ ਤਾਂ ਸਹਿਜ ਸੁਭਾਵਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ। ਤੇ ਅਸਲੀ ਮੈਂ ਇਹਦੇ ਵਧਾਈ ਦੇ ਪਾਤਰ ਨਾਲੋਂ ਇਹ ਸ਼ਖਸੀਅਤਾਂ, ਇਹ ਮੇਰੇ ਮੈਂਬਰ ਨੇ ਜੀ। ਮੈਂ ਲੈ ਕੇ ਆਉਣ ਨੂੰ ਜਿਵੇਂ ਆਮ ਦਾ ਵੀ ਪਰਿਵਾਰ ਦੇ ਮੈਂਬਰਾਂ ਨੂੰ ਲੈ ਕੇ ਆਉਂਦਾ ਨੇ, ਮੇਰਾ ਪਰਿਵਾਰ ਇਹ ਆ ਜੀ। ਅਸਲ ਦੇ ਵਿੱਚ ਸਾਹਿਤਕ ਪਰਿਵਾਰ ਮੇਰਾ ਇਹ ਆ, ਤੇ ਲੈ ਕੇ ਆਉਣ ਨੂੰ ਮੈਂ ਪਰਿਵਾਰ ਦਾ ਮਤਲਬ ਰਿਸ਼ਤੇਦਾਰਾਂ ਨੂੰ ਮੈਂ ਸੌ ਬੰਦਾ ਹੋਰ ਵੀ ਲਿਆ ਸਕਦਾ ਸੀ, ਪਰ ਮਾਲਵਾ ਸਾਹਿਬ ਨੇ ਅੱਜ ਦਿਲ ਜਿੱਤ ਲਿਆ ਜੀ। ਜਾਣੀ ਅਸੀਂ ਦੇਖੋ, ਇਹਨਾਂ ਦੇ ਵੀ ਸਹਿਜ ਸੁਭਾਵਾਂ ਦਾ ਅਸਰ ਹੋਇਆ।
ਹੂੰ ਬਹੁਤ ਅਸਰ।
ਬਹੁਤ ਅਸਰ ਹੋਇਆ। ਹਾਂਜੀ, ਤੇ ਜਿੰਨਾ ਵੀ ਮੈਂ ਇਹਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਕੰਟਰੋਲ 'ਚ ਰਹਿ ਕੇ ਜਿੰਨਾ ਆਪਾਂ ਬੋਲਾਂਗੇ, ਉਹ ਤੁਹਾਨੂੰ ਉਨੀ ਸ਼ਾਬਾਸ਼ੀ ਮਿਲੂਗੀ ਜੀ। ਮੇਰਾ ਵੀਰ ਬੱਬੀ ਬੁਲਾਉਣ ਇੱਥੇ ਸਾਡਾ ਉਹ ਇੱਕੋ ਲੱਖ ਵਰਗਾ ਜੀ ਸਾਡਾ ਬੱਬੀ ਹੈ। ਹਾਂਜੀ, ਤੇ ਉਹਨਾਂ ਦੇ ਹੁੰਦੇ ਸਾਨੂੰ ਕਿਸੇ ਦੀ ਲੋੜ ਨਹੀਂ ਪੈਂਦੀ। ਇਹ ਲੱਭਾ ਵੀਰ ਆ। ਇਹ ਵੈਸੇ ਮੇਰੇ ਮੁਤਾਬਕ ਕਈ ਕਹਿੰਦੇ ਨੇ, ਮੈਂ ਤਾਂ ਮੈਨੂੰ ਵੀ ਕਰ ਦਿੰਦੇ ਨੇ ਫੋਨ, ਜੇ ਮੈਂ ਸੌਂ ਜਾਵਾਂ ਰਿੰਗ ਬੰਦ ਕਰ ਦਿੰਦਾ, ਫੋਨ ਮੇਰਾ ਆਉਂਦਾ ਹੁੰਦਾ ਨਾ ਚੱਕਾਂ। ਤੇ ਪਰ ਜੇ ਮੈਨੂੰ ਤਾਂ ਲੱਗਦਾ ਨਹੀਂ ਵੀ ਦਾਰੂ ਪੀਂਦਾ, ਜੇ ਪੀਂਦਾ ਹੋਊਗਾ ਤਾਂ ਮੈਂ ਕਈ ਵਾਰ ਰਾਤ ਨੂੰ ਵੀ ਜੇ ਜਾਗਦਾ ਹਾਂ ਤਾਂ ਮੈਂ ਇਹਦੇ ਨਾਲ ਗੱਲ ਕਰਦਾ ਹੁੰਦਾ ਜੀ, ਬਹੁਤ ਵਧੀਆ ਗੱਲਾਂ ਕਰਦਾ ਹੁੰਦਾ ਜੀ। ਇਹ ਬੰਦਾ ਹੈ ਬਹੁਤ ਗੁਣੀ ਬੰਦਾ ਹੈ ਜੀ। ਤੇ ਧੰਨਵਾਦੀ ਹਾਂ ਮੈਂ ਸ਼ੇਰ ਰਾਣਵਾ ਮੇਰਾ ਵੀਰ ਆ, ਬਲਵੰਤ, ਅਹ ਸਾਡਾ ਇਕਬਾਲ ਸਿੰਘ ਲੀਲਾ ਵੀਰ, ਲੀਲਾ ਬਸ ਛੋਟੇ ਇੱਕ ਨਾਮ ਨਾਲ, ਤੇ ਬਾਈ ਤੱਖੀ ਜੀ, ਸਾਹਿਬ ਸਿੰਘ ਜੀ ਦਿਲਸ਼ਾਦ ਤੇ ਬਲਵੀਰ ਸਿੰਘ ਮਾਨ ਸਾਹਿਬ ਜਨਰਲ ਸਕੱਤਰ ਹੈ। ਇਹਨਾਂ ਨੂੰ ਮੈਂ ਸਪੈਸ਼ਲੀ ਤਾਂ ਬਣਾਉਣਾ ਵੀ ਮੈਂ।